ਲੁਧਿਆਣਾ ਦੇ ਡੀਸੀ ਦਫ਼ਤਰ ਸਾਹਮਣੇ ਸੈਂਕੜੇ ਜਵਾਨਾਂ ਨੇ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ 354 ਸਾਲਾਂ ਤੋਂ ਸਰਕਾਰੀ ਸੇਵਾ ਵਿੱਚ ਰਹੇ ਜਵਾਨਾਂ ਨੂੰ ਨਾ ਤਾਂ ਕੋਈ ਮਾਣ ਭੱਤਾ ਦਿੱਤਾ ਗਿਆ ਹੈ ਅਤੇ ਨਾ ਹੀ ਕੋਈ ਪੈਨਸ਼ਨ।
ਹਾਂਜੀ ਸਰ, ਜਿਹੜਾ ਅੱਜ ਡੀਸੀ ਦਫ਼ਤਰ ਪਹੁੰਚੇ ਹੋ, ਕੀ ਕਾਰਨ ਕੀ ਹੋਇਆ ਜਿਹੜਾ ਤੁਹਾਨੂੰ ਡੀਸੀ ਦਫ਼ਤਰ ਆਉਣਾ ਪਿਆ?
ਸਭ ਤੋਂ ਪਹਿਲਾਂ ਮੈਂ ਵੱਖ-ਵੱਖ ਜ਼ਿਲ੍ਹਿਆਂ ਤੋਂ ਪੰਜਾਬ ਹੋਮਗਾਰਡ ਦੇ ਰਿਟਾਇਰਮੈਂਟ ਜਿੰਨੇ ਵੀ ਪੰਜਾਬ ਤੋਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਪ੍ਰੈਸ ਰਿਪੋਰਟਰ ਸਾਹਿਬ, ਆਪ ਜੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਅੱਜ ਜਦੋਂ ਵੀ ਅਸੀਂ ਡੀਸੀ ਸਾਹਿਬ ਲੁਧਿਆਣਾ ਵਿਖੇ, ਸਾਡਾ ਮਕਸਦ ਇਹ ਸੀ ਕਿ ਵੀ ਜਿਹੜੀ ਸਰਕਾਰ ਹੈ ਉਹ ਸਾਡਾ ਮਾਣ ਭੱਤਾ ਜਾਂ ਕੋਈ ਵੀ ਪੈਨਸ਼ਨ ਨਹੀਂ ਲਾ ਰਹੀ, ਜਿਸ ਕਰਕੇ ਅਸੀਂ ਉਸ ਦੇ ਵਿੱਚ ਰੋਸ ਪ੍ਰਗਟ ਕਰਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਜਵਾਨ 35-40 ਸਾਲ ਨੌਕਰੀ ਕਰਕੇ ਖਾਲੀ ਹੱਥ ਘਰਾਂ ਨੂੰ ਜਾਂਦੇ ਨੇ, ਜਿਨ੍ਹਾਂ ਨੂੰ ਕੋਈ ਵੀ ਮਾਣ ਭੱਤਾ, ਪੈਨਸ਼ਨ ਨਹੀਂ ਦਿੱਤੀ ਜਾਂਦੀ, ਜਿਸ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੇ ਜਿਹੜਾ ਸਾਡਾ ਡੀਏ 2015 ਤੋਂ ਉਹ ਵੀ ਰੋਕਿਆ ਹੈ, ਜੋ ਬਣਦਾ ਹੈ ਉਹਨਾਂ ਨੂੰ ਛੇਤੀ ਤੋਂ ਛੇਤੀ ਮੁਹੱਈਆ ਕਰਾਇਆ ਜਾਵੇ ਤਾਂ ਜੋ ਸਾਡਾ ਗੁਜ਼ਾਰਾ ਹੋ ਸਕੇ। ਅੱਜ ਦਾ ਮੇਰਾ ਮੁੱਦਾ ਇਹ ਸੀ ਵੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਦਾ, ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣ 19/5/2025 ਨੂੰ ਲੁਧਿਆਣਾ ਵਿਖੇ ਹੋ ਰਹੀ ਹੈ, ਉਸ ਦੇ ਸੰਬੰਧ ਵਿੱਚ ਸਰਕਾਰ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇਕਰ ਸਾਡਾ ਇਸ ਇਲੈਕਸ਼ਨ ਤੋਂ ਬਾਅਦ ਕੋਈ ਵੀ ਮਾਣ ਭੱਤਾ, ਪੈਨਸ਼ਨ ਨਹੀਂ ਲਾਈ ਗਈ, ਤਾਂ ਅਸੀਂ ਇਸ ਦੇ ਜੱਦੀ ਸ਼ਹਿਰ ਹਲਕਾ ਸੰਗਰੂਰ ਵਿਖੇ ਰੋਸ ਮਾਰਚ ਵੀ ਕਰਾਂਗੇ ਤੇ ਰੋਡ ਵੀ ਜਾਮ ਕਰਾਂਗੇ। ਜੇਕਰ ਉੱਥੇ ਕੋਈ ਵੀ ਅਣਸੁਖਾਵੀ ਘਟਨਾ ਵਾਪਰਦੀ ਹੈ ਜਾਂ ਸਾਡੇ ਹੋਮਗਾਰਡ ਦੇ ਜਵਾਨਾਂ ਉੱਪਰ ਕੋਈ ਵੀ ਲਾਠੀ ਚਾਰਜ ਕੀਤਾ ਜਾਂਦਾ ਹੈ, ਤਾਂ ਉਸ ਦਾ ਮੂੰਹ ਤੋੜ ਜਵਾਬ ਵੀ ਦੇਵਾਂਗੇ। ਜੇਕਰ ਕੋਈ ਅਣਸੁਖਾਵੀ ਘਟਨਾ ਉੱਥੇ ਵਾਪਰ ਵੀ ਜਾਂਦੀ ਹੈ, ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਸਾਡੀ ਤਾਂ ਸਥਿਤੀ ਇਹ ਬਣੀ ਹੋਈ ਹੈ ਕਿ ਸਾਡੇ ਜਵਾਨਾਂ ਦੀ ਤਾਂ ਦਵਾਈ ਜੋਗੇ ਪੈਸੇ ਵੀ ਨਹੀਂ ਤੇ ਸਾਡੇ ਜਿਹੜੇ ਬੱਚੇ ਡਿਗਰੀ ਹੋਲਡਰ ਨੇ, ਹਰ ਮੁਲਾਜ਼ਮ ਦਾ ਕੋਈ ਨਾ ਕੋਈ ਬੱਚਾ ਪੜ੍ਹਿਆ ਲਿਖਿਆ, ਕੋਈ ਡਿਗਰੀਆਂ ਕਰਦਾ, ਬੀਐਡ ਕਰ ਰਿਹਾ, ਐਮਐਡ ਕਰ ਰਿਹਾ, ਜੇਬੀਟੀ ਕਰਦਾ, ਲਾਅ ਕਰਦਾ, ਐਮਐਸਸੀ ਕਰਦਾ, ਬੀਟੈਕ ਕਰਦਾ, ਕਿੰਨੀਆਂ ਕੁ ਮੈਂ ਕੋਰਸ ਦੇ ਨਾਂ ਲਵਾਂ। ਹਰ ਬੱਚੇ ਨੂੰ ਆਪਣਾ ਇਹ ਸੁਪਨਾ ਹੁੰਦਾ ਕਿ ਮੈਂ ਵੀ ਕੋਈ ਅਫਸਰ ਬਣ ਸਕਾਂ, ਪਰ ਜਦੋਂ ਖਾਲੀ ਹੱਥ ਜਵਾਨ ਘਰੇ ਜਾਂਦਾ ਤਾਂ ਉਹ ਉਹਨਾਂ ਬੱਚਿਆਂ ਦਾ ਸਾਡਾ ਜਿਹੜਾ ਭਵਿੱਖ ਹੈ ਉਹ ਧੁੰਦਲਾ ਹੋ ਜਾਂਦਾ ਹੈ। ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂਗੇ, ਛੇਤੀ ਤੋਂ ਛੇਤੀ ਸਾਡਾ ਮਾਣ ਭੱਤਾ ਲਾਇਆ ਜਾਵੇ। ਜੇਕਰ ਕੋਈ ਸਰਕਾਰ ਇਸ ਦੇ ਵਿੱਚ ਅਣਗਹਿਲੀ ਕਰਦੀ ਹੈ ਤਾਂ ਅਸੀਂ ਹਾਈਵੇ ਰੋਡ ਲੁਧਿਆਣਾ ਵਿਖੇ ਸਤਲੁਜ ਦਰਿਆ ਦੇ ਕੰਢੇ ਉੱਥੇ ਹੀ ਜਾਮ ਕਰਕੇ ਉੱਥੇ ਹੰਗਾਮਾ ਵੀ ਕਰਾਂਗੇ, ਕਰੋ ਮਾਰੋ ਵਾਲੀ ਸਥਿਤੀ ਹੋਗੀ। ਜੇਕਰ ਕੋਈ ਉੱਥੇ ਵੀ ਅਣਸੁਖਾਵੀ ਘਟਨਾ ਵਾਪਰਦੀ ਹੈ ਜਾਂ ਕੋਈ ਲਾਠੀ ਚਾਰਜ ਕਰਦਾ ਹੈ ਤਾਂ ਉਹ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਆਪਣੀਆਂ ਬੱਸਾਂ ਲੈ ਆਉਣ, ਅਸੀਂ ਗ੍ਰਿਫਤਾਰੀਆਂ ਦੇਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ।
ਸੰਜੀਵ ਅਰੋੜਾ ਜੀ ਤਾਂ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਕਰਦੇ ਪਏ ਨੇ। ਤੁਸੀਂ ਸੰਜੀਵ ਅਰੋੜਾ ਨੂੰ ਜਾ ਕੇ ਮਿਲੇ ਹੋ?
ਸਾਡੇ ਸੰਜੀਵ ਅਰੋੜਾ ਸਾਹਿਬ ਨੂੰ ਨਹੀਂ ਹਾਲੇ ਤੱਕ ਮਿਲੇ, ਪਰ ਇਹ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਣਾ, ਜਿਵੇਂ ਸਾਡਾ ਹਲਕਾ ਲਹਿਰਾ ਜ਼ਿਲ੍ਹਾ ਸੰਗਰੂਰ ਦਾ ਸਾਡੇ ਮਾਨਯੋਗ ਭਗਵੰਤ ਮਾਨ ਸੀ ਸਾਹਿਬ, ਵਿੱਤ ਮੰਤਰੀ ਚੀਮਾ ਸਾਹਿਬ, ਐਡਵੋਕੇਟ ਵਰਿੰਦਰ ਕੁਮਾਰ ਗੋਇਲ ਮੰਤਰੀ ਸਾਹਿਬ ਅਤੇ ਜਸਵੀਰ ਸਿੰਘ ਕੁਦਨੀ ਜੋ ਕਿ ਇੰਡਸਟਰੀ ਏਰੀਆ ਚੇਅਰਮੈਨ ਲੱਗੇ ਹੋਏ ਨੇ, ਸਾਡੇ ਹਲਕੇ ਦੇ ਪੰਜ ਮੰਤਰੀ ਨੇ ਤੇ ਉਹਨਾਂ ਨੇ ਵੀ ਅਜੇ ਤੱਕ ਸਾਡੀ ਕੋਈ ਸਾਰ ਨਹੀਂ ਲਈ। ਜੇਕਰ ਆਉਣ ਵਾਲੀਆਂ 2027 ਦੇ ਵਿੱਚ ਵੀ ਅਸੀਂ ਉਹਨਾਂ ਦਾ ਹਲਕਾ ਸੰਗਰੂਰ ਏਰੀਏ ਦੇ ਵਿੱਚ ਜਿੰਨੇ ਵੀ ਪੈਂਦੇ ਨੇ, ਸੁਨਾਮ, ਲਹਿਰਾ, ਤਾਂ ਅਸੀਂ ਉਹਨਾਂ ਨੂੰ ਹਰਾਉਣ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡਾਂਗੇ।
ਤੇ ਹੁਣ ਤੁਸੀਂ ਉਰੇ ਪਹੁੰਚੇ ਹੋ, ਮੰਗ ਪੱਤਰ ਦਿੱਤਾ ਵਾ, ਕੀ ਦਿੱਤਾ ਗਿਆ ਤੁਹਾਨੂੰ?
ਯਾਦ ਪੱਤਰ ਤਾਂ ਸਰ ਅਸੀਂ ਸੈਂਕੜੇ ਦੇ ਚੁੱਕੇ ਹਾਂ, ਪਰ ਇਹਨਾਂ ਦੇ ਯਾਦ ਪੱਤਰਾਂ ਨਾਲ ਕੋਈ ਵੀ ਜੂੰ ਨਹੀਂ ਸਰਕਦੀ। ਜੇ ਯਾਦ ਪੱਤਰ ਦੀ ਗੱਲ ਕਰੀਏ ਤਾਂ 7/4/2025 ਨੂੰ ਮੈਂ ਜ਼ਿਲ੍ਹਾ ਸੰਗਰੂਰ ਵਿਖੇ ਇੱਕ ਧਰਨਾ ਲਵਾਇਆ ਸੀ, ਜਿਸ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਸੰਗਰੂਰ ਵੱਲੋਂ ਇੱਕ ਯਾਦ ਪੱਤਰ ਦੇ ਕੇ ਚੀਮਾ ਸਾਹਿਬ ਦਾ 24/4 ਲਈ ਟਾਈਮ ਦਿੱਤਾ ਗਿਆ ਸੀ। ਜਦੋਂ ਅਸੀਂ ਪੰਜਾਬ ਭਵਨ ਚੰਡੀਗੜ੍ਹ ਵਿਖੇ ਮਿਲੇ, ਪਰ ਉੱਥੇ ਵੀ ਕੋਈ ਹੱਲ ਨਹੀਂ ਨਿਕਲਿਆ। ਔਰ ਉਸ ਤੋਂ ਬਾਅਦ ਫਿਰ ਮਾਨਯੋਗ ਡੀਸੀ ਸਾਹਿਬ ਨੇ ਇੱਕ ਲੈਟਰ ਦੇ ਕੇ 29/5/25 ਲਈ ਸਾਨੂੰ ਮਿਲਣ ਦਾ ਮੌਕਾ ਦਿੱਤਾ ਸੀ। ਸੈਕਟਰੀਏਟ ਚੰਡੀਗੜ੍ਹ ਵਿਖੇ ਮੀਟਿੰਗ ਹੋਈ, ਜਿਸ ਵਿੱਚ ਚਾਰ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਵਿੱਚ ਮਾਨਯੋਗ ਸ੍ਰੀ ਸੰਜੀਵ ਅਰੋੜਾ ਜੀ, ਫਾਈਨੈਂਸ਼ੀਅਲ ਵਿਭਾਗ, ਹੋਮ ਸੈਕਟਰੀ ਤੇ ਇੱਕ ਹੋਰ ਆਈਏਐਸ ਅਫਸਰ ਸੀ। ਉਹਨਾਂ ਨੇ ਕਿਹਾ ਸੀ ਕਿ ਇਹ ਚਾਰ ਮੈਂਬਰੀ ਕਮੇਟੀ ਜੋ ਫੈਸਲਾ ਕਰੇਗੀ ਤਾਂ ਤੁਹਾਡੇ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਪਰ ਸਾਡੇ 15 ਦਿਨ ਬੀਤ ਜਾਣ ਦੇ ਬਾਅਦ ਵੀ ਅਜੇ ਤੱਕ ਸਰਕਾਰ ਨੇ ਕੋਈ ਵੀ ਭਰੋਸੇਯੋਗ ਸਵਾਲ ਨਹੀਂ ਚੁੱਕਿਆ।
ਕੀ ਕਹਿਣਾ ਚਾਹੋਗੇ, ਇਲੈਕਸ਼ਨ ਨੇੜੇ ਨੇ, ਲੇਕਿਨ ਧਰਨੇ ਲੋਕ ਕੋਈ ਵੀ ਧਰਨਾ ਹੋਵੇ, ਜਿਵੇਂ ਪੁਲਿਸ ਮਹਿਕਮੇ ਦਾ ਧਰਨਾ ਹੋਵੇ ਜਾਂ ਆਪਣੇ ਹਸਪੀਟਲ ਦਾ ਧਰਨਾ ਹੋਵੇ ਕਰਮਚਾਰੀਆਂ ਦਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ?
ਅਸੀਂ ਤਾਂ ਇਹੀ ਕਵਾਂਗੇ ਵੀ ਜਿੰਨੀਆਂ ਵੀ ਪਿੱਛੇ ਵੀ ਬੜੀਆਂ ਸਰਕਾਰਾਂ ਆਈਆਂ ਨੇ, ਪਰ ਇਹਨਾਂ ਨੇ, ਮਾਨਯੋਗ ਅਰੋੜਾ ਸਾਹਿਬ ਨੇ ਸਾਡੇ ਨਾਲ 2017 ਦੇ ਵਿੱਚ ਜਦੋਂ ਅਸੀਂ ਇਹਨਾਂ ਦੇ ਪੇਸ਼ ਹੋਏ ਸੀ, ਇਹਨਾਂ ਨੇ ਦੱਸਿਆ ਕਿ ਵੀ ਜਿਹੜੀ ਸਾਡੀ ਤੁਹਾਡੀ ਹੋਮਗਾਰਡ ਹੈ ਨਾ, ਸੜਕਾਂ ਤੇ ਰੁਲੀ ਫਿਰਦੀ ਹੈ, ਉਹ ਅਸੀਂ ਹੁਣ ਸੜਕਾਂ ਤੇ ਨਹੀਂ ਰੁਲਣ ਦੇਵਾਂਗੇ। ਉਹਨਾਂ ਦੇ 3.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਤੱਕ ਜਿੰਨੀਆਂ ਕੋਈ ਟੀਚਰ ਯੂਨੀਅਨ ਹੈ, ਕੋਈ ਆਂਗਨਵਾੜੀ ਹੈ, ਪੰਜਾਬ ਹੋਮਗਾਰਡ ਹੈ ਤੇ ਹੋਰ ਕਿੰਨੀਆਂ ਹੀ ਸੰਸਥਾ ਨੇ, ਇਹ ਐਂ ਰੁਲਦੀਆਂ ਫਿਰਦੀਆਂ, ਇਹਨਾਂ ਨੇ ਅੱਜ ਤੱਕ ਵੀ ਕੋਈ ਵੀ ਇਹਨਾਂ ਦਾ ਲਈ ਕਦਮ ਨਹੀਂ ਚੁੱਕਿਆ।
ਤੁਹਾਡਾ ਹੱਲ ਨਾ ਹੋਇਆ, ਅਗਲੀ ਨੀਤੀ ਕੀ ਹੋਏਗੀ ਤੁਹਾਡੀ?
ਅਗਲੀ ਨੀਤੀ ਤਾਂ ਕਰੋ ਮਾਰੋ ਵਾਲੀ ਨੀਤੀ ਹੋਵੇਗੀ। ਸਭ ਤੋਂ ਪਹਿਲਾਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਬਈ ਜਿੰਨਾ ਜ਼ੋਰ ਭਗਵੰਤ ਮਾਨ ਤੋਂ ਲੱਗਦਾ ਲਾ ਲੈਣ, ਇਹਦੇ ਜੱਦੀ ਰਿਹਾਇਸ਼ੀ ਏਰੀਏ ਦੇ ਵਿੱਚ ਇਹਦੀ ਕੋਠੀ ਤੋਂ 1 ਕਿਲੋਮੀਟਰ ਬਠਿੰਡਾ ਰੋਡ ਚੰਡੀਗੜ੍ਹ ਵਿਖੇ ਹਰ ਹਾਲਤ ਅਣਮਿੱਥੇ ਲਈ ਧਰਨਾ ਲਾਇਆ ਜਾਵੇਗਾ। ਧੰਨਵਾਦ ਜੀ।
ਉਸ ਤੋਂ ਬਾਅਦ ਮੈਂ ਜਿੰਨੇ ਸਾਡੇ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਪੰਜਾਬ ਹੋਮਗਾਰਡ ਰਿਟਾਇਰਡ ਦੇ ਵਰਕਰ ਸਾਹਿਬਾਨ, ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡੇ ਪ੍ਰਧਾਨ ਸਾਹਿਬ ਨੇ ਦੱਸ ਹੀ ਦਿੱਤਾ ਵੀ 10/7/2018 ਤੋਂ ਸਾਡਾ ਟੋਲ ਪਲਾਜ਼ਾ ਸੋਲਖਿਆ ਧਰਨਾ ਲੱਗਿਆ, ਜਿਹਦੇ ਵਿੱਚ 12 ਜਵਾਨ ਸਾਡੇ ਸ਼ਹੀਦ ਹੋ ਗਏ ਆ। ਜਿਹੜਾ ਸਾਡਾ ਧਰਨਾ ਲੱਗਿਆ, ਉਹ ਸਾਡਾ ਧਰਨਾ ਲੱਗਿਆ, ਮੇਨ ਮੰਗ ਸਾਡੀ ਪੈਨਸ਼ਨ ਮਾਣ ਭੱਤਾ। ਹਰ ਇੱਕ ਜਵਾਨ ਨੇ 30 30, 35 35 ਸਾਲ ਡਿਊਟੀ ਕੀਤੀ ਆ। ਜਦੋਂ ਡਿਊਟੀ ਕੀਤੀ ਆ, ਜਦੋਂ ਅਸੀਂ 58 ਸਾਲ ਦੇ ਹੋ ਜਾਂਦੇ ਆ, ਸਾਨੂੰ ਇੱਕ ਲੰਡੂ ਜਾਂ ਪਰਚੱਟੂ ਜਾਂ ਕੱਢ ਕੇ ਘਰਾਂ ਨੂੰ ਤੋਰ ਦਿੱਤਾ ਜਾਂਦਾ ਵੀ ਤੁਸੀਂ 58 ਸਾਲ ਦੇ ਹੋ ਗਏ। ਸਾਨੂੰ 1 ਰੁਪਿਆ ਤੱਕ ਨਹੀਂ ਦਿੱਤਾ ਜਾਂਦਾ। ਜਦੋਂ ਅੱਤਵਾਦ ਸੀ, ਕਾਲੇ ਦੌਰ ਸੀ, ਉਦੋਂ ਅਸੀਂ 368 ਜਵਾਨ ਸ਼ਹੀਦ ਕਰਾਇਆ। ਕਰੋਨਾ 'ਚ ਵੀ ਤੁਹਾਨੂੰ ਪਤਾ ਪਿੱਛੇ ਜੇ ਨਿਹੰਗਾਂ ਨਾਲ ਵੀ ਸਾਡਾ ਬੰਦਾ ਗੋਲੀ ਦੇ ਵਿੱਚ ਮਾਰਿਆ ਗਿਆ। ਫਿਰ ਜਦੋਂ 61 ਦੀ ਲੜਾਈ ਹੋਈ, ਉਦੋਂ ਸਾਡੇ ਬੰਦੇ 19 ਕੈਦ ਕਰ ਲਏ ਸੀ ਪਾਕਿਸਤਾਨ ਨੇ। ਚੀਨ ਦੀ ਲੜਾਈ ਦੇ ਵਿੱਚ ਸਾਡੀਆਂ ਕੁੜੀਆਂ ਜਿਹੜੀਆਂ ਉਹ ਲੜ ਗਈਆਂ। ਪਰ ਹੁਣ ਦੀਨਾ ਨਗਰ ਮੁਕਾਬਲਾ ਹੋਇਆ, ਉੱਥੇ ਵੀ ਸਾਡਾ ਜੋ ਹਸ਼ਰ ਹੋਇਆ ਸਾਰਿਆਂ ਨੂੰ ਪਤਾ ਹੀ ਹੈ। ਪਰ ਹੁਣ ਜਦੋਂ ਅਸੀਂ ਰਿਟਾਇਰ ਹੋ ਗਏ, ਸਾਨੂੰ 1 ਰੁਪਿਆ ਨਹੀਂ ਦਿੱਤਾ ਜਾਂਦਾ। ਅੱਜ ਅਸੀਂ ਇਸ ਕਰਕੇ ਆਏ, ਜਿਹੜਾ ਮਾਨਯੋਗ ਭਗਵੰਤ ਸਿੰਘ ਮਾਨ ਆ, ਮੁੱਖ ਮੰਤਰੀ ਪੰਜਾਬ, ਇਹਨੇ ਸਾਡੇ ਨਾਲ ਵਾਅਦਾ ਕੀਤਾ ਸੀ ਆਦਮਪੁਰ ਦੀ ਧਰਤੀ ਤੇ। ਉਦੋਂ ਇਹ ਐਮਐਲਏ ਕੁਛ ਨਹੀਂ ਸੀ ਬਣੇ, ਵੋਟਾਂ ਪੈਣੀਆਂ ਸੀ ਵੀ ਤੁਸੀਂ ਸਾਨੂੰ ਐਮਐਲਏ ਬਣਾਓ, ਅਸੀਂ ਤੁਹਾਡੀ ਮੇਨ ਮੰਗ ਜਿਹੜੀ ਪੈਨਸ਼ਨ ਆ, ਤੁਹਾਡਾ ਰਾਈਟ ਬਣਦਾ, ਪਹਿਲ ਦੇ ਆਧਾਰ ਤੇ ਕਰਾਂਗੇ। ਪਰ ਅੱਜ ਤੱਕ
3 ਸਾਲ ਬੀਤ ਬੀਤ
ਅੱਜ ਤੱਕ ਸਾਨੂੰ ਇਹਨਾਂ ਨੇ ਮਿਲਣ ਦਾ ਸਮਾਂ ਨਹੀਂ ਦਿੱਤਾ। ਅਸੀਂ ਜਿਹੜੇ ਮੰਗ ਪੱਤਰ ਇਹਨਾਂ ਦੀਆਂ ਕੋਠੀਆਂ ਭਰੀਆਂ ਪਈਆਂ। ਉਹੀ ਜਿਹੜਾ ਅਮਨ ਅਰੋੜਾ ਸੀ, ਉਹ ਮੇਰੇ ਨਾਲ ਅੱਧੇ ਅੱਧੇ ਘੰਟਾ ਟੈਲੀਫੋਨ ਤੇ ਗੱਲਾਂ ਕਰਦਾ ਸੀ, ਮੈਥੋਂ ਪੁੱਛ ਕੇ ਫਿਰ ਖਬਰਾਂ ਲਾਉਂਦਾ ਸੀ। ਅੱਜ ਉਹਨੇ ਸਾਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ। ਅਸੀਂ ਆ ਜਿਹੜੇ ਸਾਰੇ ਜਵਾਨ ਸੜਕਾਂ ਤੇ ਰੁਲਦੇ ਫਿਰਦੇ, ਸਾਨੂੰ 1 ਰੁਪਿਆ ਨਹੀਂ ਦਿੱਤਾ। ਅਸੀਂ ਇੱਥੇ ਇਸ ਕਰਕੇ ਆਏ ਹਾਂ, ਲੁਧਿਆਣੇ ਦੀ ਧਰਤੀ ਤੇ ਵੋਟਾਂ ਪੈਣ ਜਾ ਰਹੀਆਂ 19 ਤਰੀਕ ਨੂੰ, ਵੀ ਭਗਵੰਤ ਮਾਨ ਜੀ, ਨਹੀਂ ਤਾਂ ਸਾਡਾ ਜਿਹੜਾ ਮੇਨ ਮੰਗ ਪੈਨਸ਼ਨ ਆ, ਉਹ ਸਾਡੀ ਲਾ ਦੇ, ਤੇ ਨਹੀਂ ਫਿਰ ਹਸ਼ਰ ਪਿਛਲੀਆਂ ਸਰਕਾਰਾਂ ਦਾ।
ਨਹੀਂ, ਮਾਨ ਸਾਹਿਬ ਤਾਂ ਕਹਿ ਰਹੇ ਅਸੀਂ ਬੜਾ ਕੋਈ ਕੰਮ ਕਰ ਰਹੇ ਹਾਂ, ਬੜੇ ਕੰਮ ਗਿਣਾ ਰਹੇ ਨੇ।
ਯਾਰ ਖੜ ਦੋ ਯਾਰ, ਜਿਹੜੇ ਮਾਨ ਸਾਹਿਬ ਕਹਿ ਰਹੇ ਆ ਉਹ ਝੂਠ ਮਾਰ ਰਹੇ ਆ, ਝੂਠ ਦਾ ਪਲੰਦਾ। ਅੱਜ ਤੱਕ ਉਹਨੇ ਸਾਨੂੰ ਮਿਲਣ ਦਾ ਸਮਾਂ ਨਹੀਂ ਦੱਸਿਆ। ਇੱਕ ਕੰਮ ਗਿਣਾ ਦੇ ਉਹ ਵੀ ਮੈਂ ਹੋਮਗਾਰਡ ਦਾ ਆਹ ਕੀਤਾ ਸੀ, ਉਹ ਬਣਿਆ। ਜਦੋਂ ਸਾਡੇ ਨਾਲ ਵਾਅਦੇ ਕੀਤੇ ਆ, ਉਹ ਕੰਮ ਕਿਹੜਾ ਕੀਤਾ ਉਹਨੇ? 1000 ਰੁਪਇਆ ਬੀਬੀਆਂ ਨੂੰ ਦੇਣਾ ਸੀ, ਉਹ ਮੁੱਕਰ ਗਿਆ। ਜਿਹੜਾ ਨੌਕਰੀਆਂ ਤੁਸੀਂ ਦੇਖੀ ਜਾਂਦੇ ਹੋ, ਉਹਦੇ ਦੇਖ ਕੀ ਦਿੱਤਾ ਹੋਮਗਾਰਡ ਨੂੰ ਇੱਕ।
ਤੇ ਕੰਮ ਕਿਵੇਂ ਗਿਣਾ ਰਿਹਾ ਜੀ ਉਹ? ਮੈਂ ਇੰਨੇ ਕੰਮ ਕਰ ਚੁੱਕੇ ਹਾਂ।
ਉਹ ਝੂਠ ਦੇਖੋ ਜੀ, ਝੂਠ ਜਿੰਨੇ ਮਰਜ਼ੀ ਮਾਰੀ ਜਾਓ, ਕੋਈ ਫੜ ਲੂਗਾ? ਧਾੜ ਲੱਗਾ ਹਜ਼ਾਰਾਂ ਹਜ਼ਾਰਾਂ ਦੀ ਫੌਜ ਦੇ ਵਿੱਚ, ਉਹਨਾਂ ਨੂੰ ਕੋਈ ਪੁੱਛਣ ਵਾਲਾ ਹੈਗਾ? ਕੋਈ ਪੁੱਛੂਗਾ? ਉਹ ਤਾਂ ਕਹਿੰਦਾ ਸੀ ਮੈਂ ਮਾਸਟਰ ਦਾ ਪੁੱਤ ਆ, ਇੱਕ ਗੱਡੀ ਨਹੀਂ ਲੈਂਦਾ, ਬਿਨਾਂ ਸਿਕਿਉਰਿਟੀ ਤੇ ਜਾਊਂਗਾ, ਮੰਜੇ ਦੇ ਉੱਤੇ ਬਹਿ ਕੇ ਫੈਸਲੇ ਕਰੂੰਗਾ, ਸੱਥ ਦੇ ਵਿੱਚ ਫੈਸਲੇ ਕਰੂੰਗਾ। ਤੇ ਸਾਡਾ 10/7/2018 ਦੇ ਵਿੱਚ ਅਸੀਂ ਮੰਜਾ ਡਾਹਿਆ ਟੋਲ ਪਲਾਜ਼ਾ ਸੋਲ ਕੇ ਆ, ਉੱਥੇ ਅਸੀਂ ਚਾਦਰ ਵਿਛਾਈ ਆ ਵੀ ਕਦੋਂ ਭਗਵੰਤ ਮਾਨ ਜੀ ਆਉਣਗੇ, ਕਦੋਂ ਸਾਨੂੰ ਮਾਣ ਭੱਤਾ ਪੈਨਸ਼ਨ ਦੇਣਗੇ। ਅਸੀਂ ਚਾਦਰ ਸਵੇਰੇ ਵਿਛਾ ਦਿੰਦੇ ਹਾਂ, ਸ਼ਾਮ ਨੂੰ ਚੱਕ ਲੈਂਦੇ। ਉਹਦਾ ਵਾਅਦੇ ਦੇ ਵਫਾ ਹੀ ਨਹੀਂ ਹੋਏ। ਤੁਸੀਂ ਉਹਨੂੰ ਪੁੱਛੋ।
ਤੁਹਾਡੀ ਮੁਲਾਕਾਤ ਹੋਈ ਹੈ ਮਾਨ ਸਾਹਿਬ ਨਾਲ?
ਬਿਲਕੁਲ ਨਹੀਂ ਜੀ, ਸਾਨੂੰ ਸਮਾਂ ਨਹੀਂ ਦਿੱਤਾ। ਇੱਕ ਵਾਰੀ ਹੋਈ ਆ, ਉਦੋਂ ਕਹਿੰਦਾ ਸੀ 15 ਦਿਨਾਂ ਨੂੰ ਤੁਹਾਡਾ ਸਾਰਾ ਕੁਝ ਕਰ ਦੂੰ। ਰੋਪੜ ਦੀ ਧਰਤੀ ਤੇ ਹੋਈ ਸੀ, ਉਹ ਵੀ ਤੁਰੇ ਜਾਂਦੇ ਨੇ। ਤੇ 2 ਸਾਲ ਟੱਪ, ਉਸ ਤੋਂ ਬਾਅਦ 2 ਸਾਲ ਟੱਪ ਕੇ ਸਾਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ। ਇਹਦਾ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਨਾਲੋਂ ਵੀ ਸਿਰੇ ਦਾ ਟੱਪ ਗਿਆ। ਸ਼ਹੀਦਾਂ ਦੀਆਂ ਧਰਤੀ ਤੇ ਜਾ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸੁਖਦੇਵ ਸਿੰਘ, ਸਾਰਿਆਂ ਦੀਆਂ ਇਹਨਾਂ ਨੇ ਕਸਮਾਂ ਪਾਈਆਂ ਸੀ। ਇਹ ਤੁਸੀਂ ਦੇਖੋ ਕਸਮਾਂ ਦਾ ਮੁੱਲ ਇਹ ਕੀ ਮੋੜਦੇ ਨੇ। ਇਹ ਪੱਗ ਬੰਨ੍ਹਣ ਨਾਲ ਸ਼ਹੀਦ ਨਹੀਂ ਬਣ ਜਾਂਦੇ, ਪੱਗ ਬੰਨ੍ਹਣ ਨਾਲ ਭਗਤ ਸਿੰਘ ਨਹੀਂ ਬਣ ਜਾਂਦੇ। ਉਹਦੇ ਵਰਗੇ ਕੰਮ ਕਰੋ, ਫੇਰ ਭਗਤ ਸਿੰਘ ਬਣਦੇ। ਜੇ ਚੰਗੇ ਕੰਮ ਕੀਤੇ ਹੁੰਦੇ, ਭਗਤ ਸਿੰਘ ਬਣੇ ਹੁੰਦੇ। ਅੰਦੋਲਨਾਂ ਦੇ ਵਿੱਚੋਂ ਉਹਨਾਂ ਦੀ ਪਾਰਟੀ ਨਿਕਲੀ ਹੈ ਤੇ ਦਿੱਲੀ ਦੇ ਵਿੱਚ ਇਹਨਾਂ ਦਾ ਅਸਰ ਹੋਣ ਦਿੰਦਾ। ਹੁਣ ਆਉਣ ਵਾਲੀ 27 ਦੀਆਂ ਚੋਣਾਂ ਦੇ ਵਿੱਚ ਦਿੱਲੀ ਵਾਲਾ ਹਾਲ ਇਹਨਾਂ ਦਾ ਹੋਣ ਜਾ ਰਿਹਾ। ਹਜੇ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਵੀ ਆਹ ਜਿਹੜੀ ਹੋਮਗਾਰਡ ਆ, ਰਿਟਾਇਰਡ ਆ ਜਵਾਨ ਆ, 35-35 ਸਾਲ, 40-40 ਸਾਲ ਇਹਨਾਂ ਨੇ ਡਿਊਟੀ ਕੀਤੀ ਆ, ਇਹਨਾਂ ਕੋਲ 1 ਰੁਪਿਆ ਨਹੀਂ, ਸਰਕਾਰ ਨੇ 1 ਰੁਪਿਆ ਨਹੀਂ ਦਿੱਤਾ। ਸਾਡਾ ਜਿਹੜਾ ਪੈਨਸ਼ਨ ਆ, ਮਾਣ ਭੱਤਾ ਦਿੱਤਾ ਜਾਵੇ। ਜਦੋਂ ਕਿ ਸਾਡਾ 400 ਰੁਪਿਆ ਇੱਕ ਜਵਾਨ ਦਾ ਜਦੋਂ ਅਸੀਂ ਡਿਊਟੀ ਕਰਦੇ ਹਾਂ, ਉਹ ਕੱਟਿਆ ਜਾਂਦਾ, ਜਿਹਦੇ ਨਾਲ 6 ਕਰੋੜ ਰੁਪਿਆ ਬਣਦਾ। 2019 ਦੇ ਵਿੱਚ ਇਹਨਾਂ ਨੇ ਬਜਟ ਵੀ ਰੱਖਿਆ, 1 ਕਰੋੜ ਤੇ 32 ਲੱਖ ਰੁਪਿਆ ਬਣਦਾ ਸਾਡਾ। ਉਹ ਸਾਨੂੰ ਦੇ ਕੇ ਫਿਰ ਵੀ ਇਹਨਾਂ ਕੋਲੇ ਪੈਸਾ ਬਚਦਾ। ਮੈਂ ਇਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ, ਸਾਡੀ ਪੈਨਸ਼ਨ ਦਿੱਤੀ ਜਾਵੇ, ਸਾਡੀਆਂ ਔਰ ਸਾਡੇ ਬੱਚਿਆਂ ਦੀਆਂ ਜਿਹੜੀਆਂ ਉਹ ਅਸੀਸਾਂ ਲਈਆਂ ਜਾਣ, ਤੇ ਨਹੀਂ ਤਾਂ ਫਿਰ ਉੱਤੇ ਮਾਲਕ ਵੇਖ ਰਿਹਾ ਇਹਨਾਂ ਦਾ ਹਸ਼ਰ ਕੀ ਹੋਣਾ। ਇਹ ਨਾ ਹੋਵੇ ਕਿਤੇ ਦਾ ਪੀਪੇ ਵਾਲਾ ਮਨਪ੍ਰੀਤ ਬਾਦਲ ਜੀ ਵਾਲਾ ਹਸ਼ਰ ਹੋਵੇ। ਦੇਖ ਲਓ ਉਹ ਕਿਵੇਂ ਢੋਰਾ ਪਿੱਟਦੇ ਫਿਰਦੇ। ਤੇ ਜੇ ਇਹਨੇ ਐਂ ਕੀਤਾ ਤੇ ਮੈਨੂੰ ਲੱਗਦਾ ਵੀ ਇਹਦੇ ਹਾਲਾਤ ਉਦੋਂ ਵੀ ਮਾੜੇ ਹੋਣਗੇ। ਬਹੁਤ ਬਹੁਤ ਧੰਨਵਾਦ।
ਫਿਰ ਵੀ ਅਸੀਂ ਇਸ ਗੱਲ ਦੀ ਪੁਰਜ਼ੋਰ ਮੰਗ ਕਰਦੇ ਹਾਂ। ਇਹ ਸਾਨੂੰ ਵਲੰਟੀਅਰ ਕਹਿ ਰਹੇ, ਖੁਦ ਵੀ ਵਲੰਟੀਅਰ ਨੇ। ਇਹ ਆਪ ਭਾਵੇਂ 2 ਸਾਲ ਬਾਅਦ ਵੀ ਛੱਡ ਦੇਣ ਆਪਦੀ ਸੀਟ, ਲੇਕਿਨ ਇਹਨਾਂ ਦੀ ਜਿਹੜੀ ਮਰਦੇ ਦਮ ਤੱਕ ਪੈਨਸ਼ਨ, ਉਹ ਵੀ 80,000 ਲੱਖ ਰੁਪਏ ਦੇ ਨੇੜੇ ਆ, ਉਹ ਇਹਨਾਂ ਨੂੰ ਬਰਕਰਾਰ ਹੈ। ਸਾਡੀ ਇਹਨਾਂ 10,000 ਪੈਨਸ਼ਨ ਚੁੱਭਦੀ, ਜਦ ਕਿ ਅਸੀਂ 35 ਤੋਂ ਲੈ ਕੇ 40 ਸਾਲ ਤੱਕ ਮੈਕਸਿਮਮ ਸਾਰੇ ਹੀ, ਇਹ ਸਾਰੇ 35 ਤੋਂ 40 ਦੇ ਵਿੱਚ ਵਿੱਚ ਰਿਟਾਇਰਡ ਹੋਏ ਨੇ, ਜਿਨ੍ਹਾਂ ਕੋਲ ਅੱਜ 1 ਰੁਪਈਏ ਦਾ ਵੀ ਕੋਈ ਸੋਰਸ ਨਹੀਂ ਹੈਗਾ। ਅੱਜ ਵੀ ਇੱਥੇ ਜੇ ਤੁਹਾਡੇ ਸਾਹਮਣੇ ਇਕੱਠੇ ਹੋਏ ਨੇ ਗਗਨ ਜੀ, ਮਤਲਬ ਕਿ ਪਤਾ ਨਹੀਂ ਕਿਵੇਂ ਆਪਦਾ ਮਨ ਮਾਰ ਕੇ, ਆਪਦਾ ਦਿਲ ਭਾਰਾ ਕਰਕੇ ਤੇ ਕਿਵੇਂ ਤੁਹਾਡੇ ਕੋਲ ਇੱਥੇ ਇਕੱਠੇ ਹੋਏ ਆ, ਕਿਉਂਕਿ ਅਸੀਂ ਮੈਕਸਿਮਮ ਗੁਰਦਾਸਪੁਰ ਤੋਂ, ਬਠਿੰਡੇ ਤੋਂ, ਫਾਜ਼ਿਲਕਾ, ਇਹ ਮੈਂ ਫਿਰੋਜ਼ਪੁਰ ਤੋਂ ਮੇਰੀ ਟੀਮ ਆਈ ਏ ਆ, ਕੁਝ ਫਾਜ਼ਿਲਕਾ ਦੇ ਮੇਰੇ ਨਾਲ ਆਏ, ਜਲਾਲਾਬਾਦ ਫਾਜ਼ਿਲਕਾ ਤੋਂ, ਤਰਨਤਾਰਨ ਅੰਮ੍ਰਿਤਸਰ ਤੋਂ ਆਏ ਨੇ, ਪੱਟੀ ਤੋਂ, ਮੈਕਸਿਮਮ ਸਾਰੇ ਪੰਜਾਬ ਤੋਂ।
ਕਿਹੜੇ ਕਿਹੜੇ ਪਿੰਡੋਂ ਪਹੁੰਚੇ ਨੇ ਇਹ ਪੂਰੀ ਤੁਹਾਡੀ ਟੀਮ?
ਅਜੇ ਤਾਂ ਅਸੀਂ ਸਿਰਫ ਨਾ ਇੱਕ ਮੀਟਿੰਗ ਦੇ ਸਬੰਧ ਚ ਅਸੀਂ 10-10 ਬੰਦਿਆਂ ਨੂੰ ਆਖਿਆ ਸੀ ਤੁਸੀਂ ਆਉਣਾ ਵਾ, ਅਸੀਂ ਬਾਕੀਆਂ ਨੂੰ ਮਨਾ ਕੀਤਾ, ਨਹੀਂ ਤਾਂ ਸਾਡਾ ਇੱਥੇ ਬਹੁਤ ਵੱਡਾ ਇਕੱਠ ਹੋ ਜਾਣਾ ਸੀ, ਕਿਉਂਕਿ ਸਾਡਾ 4500 ਬੰਦਾ ਤਾਂ ਰਿਟਾਇਰਡ ਏ ਤੇ 9500 ਤੋਂ ਪਲੱਸ ਜਿਹੜਾ ਸਾਡਾ ਔਨ ਡਿਊਟੀ ਆ, ਉਹ ਵੀ ਸਾਰੇ ਡਿਊਟੀਆਂ ਛੱਡ ਕੇ, ਜੇਲ੍ਹਾਂ ਦੀਆਂ ਡਿਊਟੀਆਂ, ਬੈਂਕਾਂ ਦੀਆਂ ਡਿਊਟੀਆਂ ਛੱਡ ਕੇ ਇੱਥੇ ਆਉਣ ਨੂੰ ਤਿਆਰ ਸੀਗੇ। ਅਸੀਂ ਇਹਨਾਂ ਪ੍ਰਧਾਨ ਜੀ ਦੇ ਕਹਿਣ ਦੇ ਮੁਤਾਬਕ ਅਸੀਂ ਇੱਕ ਨਾ ਉਹਨਾਂ ਸਾਰਿਆਂ ਨੂੰ ਮਨਾ ਕੀਤਾ। ਅਸੀਂ ਆਪੋ ਆਪਣੇ ਹਲਕਿਆਂ 'ਚ ਇੱਕ ਨਾ 10-10 ਬੰਦੇ ਆਏ ਆ, ਇਸ ਕਰਕੇ ਤੁਹਾਨੂੰ ਨਫਰੀ ਥੋੜੀ ਘੱਟ ਲੱਗਦੀ ਹੋਵੇਗੀ। ਬਾਕੀ ਤੁਸੀਂ ਕਹਿੰਦੇ ਸੰਜੀਵ ਅਰੋੜਾ ਜੀ ਲੋਕਾਂ ਦੇ ਬਹੁਤ ਕੰਮ ਕਰ ਰਹੇ, ਨਾ ਜੀ ਨਾ, ਉਹ ਸਿਰਫ ਲੋਕਾਂ ਦੇ ਅੱਖਾਂ 'ਚ ਘੱਟਾ ਹੀ ਪਾ ਰਹੇ ਨੇ, ਕਿਉਂਕਿ ਕੇਜਰੀਵਾਲ ਨੂੰ ਵੀਆਈਪੀ ਟਰੀਟਮੈਂਟ ਦੀ ਆਦਤ ਪੈ ਗਈ ਹੈ। ਉਹਨੂੰ ਸਾਦੀ ਫਲੱਸ਼ ਤੇ ਹੁਣ ਤੇ ਟੱਟੀ ਨਹੀਂ ਆਉਂਦੀ।
ਕਿਉਂਕਿ ਵੀਆਈਪੀ ਫਲੱਸ਼ ਤੇ ਜਾਣਾ ਚਾਹੁੰਦਾ ਉਹ। ਉਹਦੀ ਹੁਣ ਪੁਰਜ਼ੋਰ ਮੰਗ ਏ। ਪਹਿਲਾਂ ਹਰਭਜਨ ਭਾਜੀ ਨੂੰ ਉਹਨੇ ਕਿਹਾ ਵੀ ਤੂੰ ਰਿਜ਼ਾਈਨ ਕਰ, ਵੀ ਚਲੋ ਮੈਂ ਬਣ ਜਾ, ਲੇਕਿਨ ਹਰਭਜਨ ਭਾਜੀ ਪੰਜਾਬੀ ਸੀ, ਉਹਨੇ ਜਵਾਬ ਦਿੱਤਾ। ਇਹਨੂੰ ਫਿਰ ਇਹ ਮੌਕਾ ਮਿਲ ਗਿਆ ਇੱਥੇ ਆਪਣੇ ਗੋਗੀ ਜੀ, ਚਲੋ ਉਹਨਾਂ ਦਾ ਬੇਵਕਤੀ ਮੌਤ ਹੋ ਗਈ। ਉਹ ਇੱਥੇ ਹੁਣ ਸੀਟ ਖਾਲੀ ਹੋਣ ਕਰਕੇ ਇੱਥੇ ਹੁਣ ਇਲੈਕਸ਼ਨ ਹੋਣਾ ਹੈ। ਉਹਨਾਂ ਨੇ ਹੁਣ ਸੰਜੀਵ ਅਰੋੜਾ ਨੂੰ ਲਾਲਚ ਦਿੱਤਾ ਹੈ, ਕਿਉਂਕਿ ਇਹ ਵੀ ਨਹੀਂ ਛੱਡਦਾ ਸੀ ਰਾਜ ਸਭਾ ਦੀ ਸੀਟ। ਉਹਨੂੰ ਇਹ ਲਾਲਚ ਦਿੱਤਾ ਵੀ ਤੁਸੀਂ ਉੱਥੇ ਐਮਐਲਏ ਬਣੋ ਤਾਂ ਅਸੀਂ ਮਿਨਿਸਟਰ ਬਣਾ ਦਿਆਂਗੇ, ਇਹ ਸੀਟ ਵਿਹਲੀ ਹੋ ਜਾਏਗੀ ਤੇ ਫਿਰ ਕੇਜਰੀਵਾਲ ਸਾਹਿਬ ਵੀਆਈਪੀ ਫਲੱਸ਼ ਜਾ ਕੇ ਲੈਟਰਿਨ ਬਹਿਣਗੇ। ਉਹਨਾਂ ਨੂੰ ਉਹ ਪੁਰਾਣੀਆਂ ਕੋਠੀਆਂ ਜਾਂ ਆਪਦੇ ਘਰ-ਬਾਰ, ਗੱਡੀਆਂ, ਉਹ ਉਹਨਾਂ ਨੂੰ ਬਸ ਹੁਣ ਡਰਾਉਂਦੀਆਂ ਨੇ, ਉਹ ਵੀਆਈਪੀ ਟ੍ਰੀਟਮੈਂਟ ਭਾਲਦੇ ਨੇ।
ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹੋ ਹੀ ਏ ਵੀ ਜੋ ਅਸੀਂ ਰੋਣਾ ਰੋਨੇ, ਪਤਾ ਇਹਨਾਂ ਨੂੰ ਸਾਰਾ ਹੀ ਏ। ਅੱਜ ਬਿਲਕੁਲ ਇਹ ਭਾਵੇਂ ਆਪਣਿਆਂ ਨੂੰ ਅਣਜਾਣ ਦੱਸੀ ਜਾਣ, ਜਿਵੇਂ ਇੱਥੇ ਹੁਣੇ ਆ ਸਾਡੇ ਡੀ ਸਾਹਿਬ ਕਹਿ ਰਹੇ ਵੀ ਮੈਨੂੰ ਤਾਂ ਅੱਜ ਤੱਕ ਇਹ ਗੱਲ ਦਾ ਪਤਾ ਸਭ ਨੂੰ ਹੀ ਹੈ, ਲੇਕਿਨ ਕਹਿਣ ਦਾ ਭਾਵ ਇਹ ਵੀ ਸਾਡੇ ਕੋਲ, ਸਾਡੇ ਹੱਕ 'ਚ ਕੋਈ ਬੋਲਣ ਦਾ ਜੀ ਨਹੀਂ ਕਰਦਾ ਕਿਸੇ ਦਾ। ਹਰ ਕੋਈ ਆਂਹਦਾ ਵੀ ਸਾਡੇ ਤੇ ਮੋਢੇ ਸੱਟੀ ਜਾਓ। ਅਸੀਂ ਤਾਂ ਲੁਧਿਆਣੇ ਦੇ ਲੋਕਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ, ਭੈਣਾਂ ਨੂੰ, ਬੱਚਿਆਂ ਨੂੰ, ਉਹਨਾਂ ਦੇ ਪੈਰਾਂ ਦੇ ਵਿੱਚ ਵੀ, ਛੋਟਿਆਂ ਬੱਚਿਆਂ ਦੇ ਪੈਰਾਂ ਨੂੰ ਹੱਥ ਲਾ ਕੇ ਇਹ ਅਪੀਲ ਕਰਦੇ ਹਾਂ ਵੀ ਇਸ ਪਾਰਟੀ ਨੂੰ ਵੋਟ ਨਾ ਪਾਈ ਜਾਵੇ, ਇਹਨਾਂ ਦਾ ਤੀਲਾ ਤੀਲਾ ਖਿਲਾਰਿਆ ਜਾਵੇ। ਜਿਵੇਂ ਸਾਡੇ ਇਹਨਾਂ ਅਰਮਾਨ ਰੋਲੇ ਨੇ, ਸਾਡੇ ਤੀਲੇ ਖਿਲਾਰੇ ਨੇ, ਇਹਨਾਂ ਦੇ ਵੀ ਐਵੇਂ ਤੀਲੇ, ਇਹਨਾਂ ਦੇ ਪਰਿਵਾਰ ਇਹਨਾਂ ਦੇ ਰੁਲਣਗੇ। ਦਿੱਲੀ ਦੇ ਵਿੱਚੋਂ ਤਾਂ ਇਹਨਾਂ ਨੂੰ ਕੋਈ 10 ਸੀਟਾਂ ਮਿਲ ਗਈਆਂ ਨੇ, ਮੈਂ ਗੱਲ ਦਾਅਵੇ ਨਾਲ ਆਹਨਾ, ਜੇ ਇਹਨਾਂ ਨੂੰ ਪੰਜਾਬ 'ਚ ਇੱਕ ਸੀਟ ਵੀ ਮਿਲ ਗਈ, ਜਿਨ੍ਹਾਂ ਦੇ ਹਸ਼ਰ ਇਹੋ ਰਿਹਾ ਤਾਂ ਇੱਕ ਸੀਟ ਨਹੀਂ ਪੰਜਾਬ 'ਚ ਮਿਲਣੀ। ਤੇ ਇਹਨਾਂ ਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਪਿੰਡਾਂ ਤਾਂ ਵੈਸੇ ਹੀ ਹੁਣ ਵੜਨਾ ਬੰਦ ਹੋ ਗਿਆ, ਜਦੋਂ ਦਾ ਇਹਨਾਂ ਨੇ ਉੱਥੇ ਧਰਨਿਆਂ ਤੋਂ ਟਰਾਲੀਆਂ ਟਰੂਲੀਆਂ ਚੁੱਕ ਕੇ ਵੇਚੀਆਂ ਨੇ।
ਟਰਾਲੀ ਚੋਰ ਤਾਂ ਹੈਗੇ ਨੇ।
ਤੇ ਇਸ ਕਰਕੇ ਅਸੀਂ ਆਹਨੇ ਇਹ ਮਾੜਾ ਮੋਟਾ ਤੁਹਾਡਾ ਮਾਣ ਭੱਤਾ ਅਸੀਂ ਫਿਰ ਵਧਾਵਾਂਗੇ, ਕਿਉਂਕਿ ਬੂਥਾਂ ਤੇ ਸਾਡੇ ਹੀ ਬੰਦਿਆਂ ਨੇ ਲੱਗਣਾ ਹੈ। ਜਦੋਂ ਇਲੈਕਸ਼ਨ ਆਉਣੇ ਨੇ, ਹੁਣ ਵੀ ਇਲੈਕਸ਼ਨ ਨੇ, ਬੂਥਾਂ ਤੇ ਬੰਦੇ ਸਾਡੇ ਹੀ ਹੋਣੇ ਨੇ। ਅਸੀਂ ਪਿੰਡ ਪਿੰਡ ਆਪਦੇ ਪਰਿਵਾਰ ਨੂੰ ਲੈ ਕੇ, ਅਸੀਂ ਚਾਹੁੰਦੇ ਸੀ 29 ਤਰੀਕ ਦੀ ਮੀਟਿੰਗ ਦੇ ਵਿੱਚ ਸਾਡਾ ਇਹ ਮਸਲਾ ਹੱਲ ਕਰਦੇ, ਸਾਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਤੇ ਅਸੀਂ ਉੱਥੇ ਐਲਾਨ ਕਰਨਾ ਸੀ, ਭਗਵੰਤ ਮਾਨ ਜੀ ਤੁਸੀਂ ਨਵਾਂ ਵਿਆਹ ਹੋਇਆ, ਤੁਸੀਂ ਬਾਹਰ ਘੁੰਮਣ ਫਿਰਨ ਜਾਓ, ਕੇਜਰੀ ਨੂੰ ਕਹਿਣਾ ਦਿੱਲੀ ਚਲਾ ਜਾ, ਦੂਜੇ ਮੰਤਰੀ ਨੇ ਕਹਿਣਾ ਤੁਸੀਂ ਬਾਂਹ ਸਰ੍ਹਾਣੇ ਰੱਖ ਕੇ ਸੌਂ ਜਾਓ, ਤੁਹਾਨੂੰ ਬੇਫਿਕਰੀ ਲੁਧਿਆਣੇ ਦੀ ਸੀਟ ਅਸੀਂ ਜਿੱਤ ਕੇ ਦਿਆਂਗੇ। ਲੁਧਿਆਣੇ ਦੀ ਸੀਟ ਮਤਲਬ ਕਿ ਤੁਹਾਨੂੰ ਅਸੀਂ ਜਿੱਤ ਕੇ ਦਿਆਂਗੇ, ਤੁਹਾਨੂੰ ਇਹਦੀ ਟੈਨਸ਼ਨ ਕੋਈ ਨਹੀਂ ਗੀ। ਲੇਕਿਨ ਇਹਨਾਂ ਨੇ ਸਾਡੇ ਸਾਰੇ ਅਰਮਾਨ, ਸਾਡੇ ਸਾਰੇ ਜੋ ਵੀ ਸਾਡੇ ਬੱਚਿਆਂ ਦੇ ਖਿਆਲ ਸੀ ਜਾਂ ਉਹਨਾਂ ਦਾ ਅਗਾਂਹ ਪੜ੍ਹਨ ਦਾ ਕੋਈ ਸੁਪਨਾ ਸੀ, ਸਭ ਕੁਝ ਇਹਨਾਂ ਨੇ ਚੂਰ ਕਰਤਾ। ਇਸ ਕਰਕੇ ਹੁਣ ਸਾਡੀ ਬੇਨਤੀ ਆ, ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਤੁਹਾਡੇ ਕਫਨ ਦੇ ਵਿੱਚ ਕਿੱਲ ਗੱਡਾਂਗੇ ਹੀ ਗੱਡਾਂਗੇ, ਜੋ ਮਰਜ਼ੀ ਹੋ ਜੇ। ਕਿਉਂਕਿ ਇਹ ਕਹਾਵਤ ਏ, ਰੱਬ ਦੀਆਂ ਬੇਪਰਵਾਹੀਆਂ ਤੇ ਕੁੱਤੇ ਖਾਣ ਮਲਾਈਆਂ। ਇਹ ਹੁਣ ਕੁੱਤੇ ਮਲਾਈਆਂ ਖਾਣ ਲੱਗ ਪਏ ਨੇ, ਇਹਨਾਂ ਨੂੰ ਆਦਤ ਪੈ ਗਈ ਏ। ਅਸੀਂ ਆਹਨੇ ਮਲਾਈਆਂ ਖਾਧੀ ਚਲੋ, ਪਰ ਲੋਕਾਂ ਨੂੰ ਨਾਲ ਹਿੱਸਾ ਪੱਤੀ ਵੰਡੀ ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ